ਹੜ੍ਹ ਵਿਚਾਲੇ ਬੇਬਸ ਪਰਿਵਾਰ ਨੂੰ ਘਰ ਦੇ ਵਿੱਚ ਹੀ ਕਰਨਾ ਪਿਆ ਅੰਤਿਮ ਸੰਸਕਾਰ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਬੇਹੱਦ ਹੀ ਸ਼ਰਮਨਾਕ ਤਸਵੀਰਾਂ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਸੁਲਤਾਨਪੁਰ ਲੋਧੀ ਦੇ ਟਾਪੂ ਬਾਊਪੁਰ ਦੇ ਵਿੱਚ ਬੀਤੇ ਦਿਨੀ ਹੀ ਬੰਨ ਟੁੱਟਿਆ ਸੀ। ਆਰਜ਼ੀ ਬੰਨ ਟੁੱਟ ਗਿਆ ਸੀ, ਜਿਸ ਕਰਕੇ 16 ਪਿੰਡ ਲਾਗੇ ਦੇ ਡੁੱਬ ਗਏ ਸਨ। ਜਿਸ ਤੋਂ ਬਾਅਦ ਹੁਣ ਮੰਡ ਖੇਤਰ ਦੇ ਪਿੰਡ ਬਾਊਪੁਰ ਕਦੀਮ ਦੇ ਵਿੱਚ ਜਿਹੜਾ ਕਿਸਾਨ ਸੀ ਉਸ ਦੀ ਬੇਵਕਤੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕੋਈ ਵੀ ਢੁਕਵਾਂ ਆਵਾਜਾਈ ਦਾ ਸਾਧਨ ਨਹੀਂ ਸੀ, ਜਿਸ ਕਰਕੇ ਘਰ ਦੇ ਵਿੱਚ ਹੀ ਇਹ ਕਿਸਾਨ ਦਮ ਤੋੜ ਦਿੰਦਾ ਹੈ ਅਤੇ ਉਸ ਤੋਂ ਬਾਅਦ ਅੰਤਿਮ ਸੰਸਕਾਰ ਵੀ ਘਰ ਦੇ ਵਿੱਚ ਹੀ ਕਰਨਾ ਪੈਂਦਾ ਹੈ। ਆਵਾਜਾਈ ਦਾ ਕੋਈ ਵੀ ਸਾਧਨ ਨਹੀਂ ਸੀ ਅਤੇ ਇਸ ਦੇ ਨਾਲ ਹੀ ਸ਼ਮਸ਼ਾਨ ਘਾਟਾਂ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਸੀ ਅਤੇ ਦੂਰ ਉਹ ਜਾ ਨਹੀਂ ਸੀ ਸਕਦੇ, ਜਿਸ ਕਰਕੇ ਬੇਬਸ ਪਰਿਵਾਰ ਨੂੰ ਘਰ ਦੇ ਵਿੱਚ ਹੀ ਅੰਤਿਮ ਸੰਸਕਾਰ ਕਰਨਾ ਪਿਆ। ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਸਾਈਡ ਆਰਜ਼ੀ ਬੰਨ ਟੁੱਟਣ ਤੋਂ ਬਾਅਦ ਟਾਪੂ ਦੇ 16 ਪਿੰਡ ਪਾਣੀ ਵਿੱਚ ਡੁੱਬ ਗਏ, ਜਿਸ ਤੋਂ ਬਾਅਦ ਹੜ੍ਹਾਂ ਦੀ ਮਾਰ ਝੱਲ ਰਹੇ ਮੰਡ ਖੇਤਰ ਦੇ ਪਿੰਡ ਦੇ ਬਾਊਪੁਰ ਕਦੀਮ ਦੇ ਵਸਨੀਕ ਇੱਕ ਕਿਸਾਨ ਦੀ ਬੇਵਕਤੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਕਾਰਨ ਉਸ ਦੀ ਸਿਹਤ ਵਿਗੜ ਜਾਂਦੀ ਹੈ। ਉੱਥੇ ਹੀ ਆਲੇ ਦੁਆਲੇ ਪਾਣੀ ਭਰ ਜਾਣ ਮਗਰੋਂ ਆਵਾਜਾਈ ਦਾ ਕੋਈ ਵੀ ਢੁਕਵਾਂ ਪ੍ਰਬੰਧ ਨਾ ਹੋਣ ਦੇ ਚੱਲਦਿਆਂ ਕਿਸਾਨ ਟਹਿਲ ਸਿੰਘ ਘਰ ਦੇ ਵਿੱਚ ਹੀ ਦਮ ਤੋੜ ਦਿੰਦਾ ਹੈ। ਇਲਾਕੇ ਦੇ ਕਿਸਾਨਾਂ ਨੇ ਦੱਸਿਆ ਕਿ ਉਹ ਪਹਿਲਾਂ ਤੋਂ ਹੀ ਕਿਸ਼ਤੀਆਂ ਦੀ ਮੰਗ ਕਰ ਰਹੇ ਸਨ ਤਾਂ ਜੋ ਸੰਕਟ ਦੀ ਘੜੀ ਵਿੱਚ ਉਹਨਾਂ ਦਾ ਇਸਤੇਮਾਲ ਕੀਤਾ ਜਾ ਸਕੇ, ਪਰ ਕਿਸ਼ਤੀ ਦਾ ਪ੍ਰਬੰਧ ਨਾ ਹੋਣ ਦੇ ਚੱਲਦਿਆਂ ਕਿਸਾਨ ਘਰ ਦੇ ਵਿੱਚ ਹੀ ਦਮ ਤੋੜ ਜਾਂਦਾ ਹੈ।
ਕਿਸਾਨ ਆਗੂ ਪਰਮਜੀਤ ਸਿੰਘ ਬਾਊਪੁਰ ਜੀ, ਬਹੁਤ ਮਾੜੀ ਖਬਰ ਹੈ ਕਿ ਜਿਹੜੀ ਇੱਕ ਕਿਸਾਨ ਸਾਡੇ ਉਹਨਾਂ ਦੀ ਡੈਥ ਹੋਈ ਆ ਅਤੇ ਡੈਥ ਤਦ ਹੋਈ ਹੈ ਕਿ ਜਿਹੜਾ ਪਾਣੀ ਦਾ ਸਦਮਾ, ਜਿਸ ਤਰ੍ਹਾਂ ਉਹਨਾਂ ਨੇ ਪਾਣੀ ਬਹੁਤ ਦਰਿਆ ਦੇ ਵਿੱਚ ਉਹ ਨਹੀਂ ਸਹਾਰਿਆ ਅਤੇ ਤਬੀਅਤ ਉਹਨਾਂ ਦੀ ਥੋੜ੍ਹੀ ਢਿੱਲੀ ਹੋਈ ਆ ਅਤੇ ਉਹਨਾਂ ਨੂੰ ਸਮੇਂ ਸਿਰ ਨਾ ਤਾਂ ਇਲਾਜ ਨਾ ਕਿਸ਼ਤੀ ਮਿਲੀ ਆ। ਜਿਹੜੀਆਂ ਕਿਸ਼ਤੀਆਂ ਦੀ ਗਿਣਤੀ, ਜਿਹੜੀ ਕਿਸ਼ਤੀਆਂ ਦਿੱਤੀਆਂ ਗਈਆਂ ਸਾਡੇ ਇਲਾਕੇ ਨੂੰ 16 ਪਿੰਡ ਆ ਅਤੇ 2 ਕਿਸ਼ਤੀਆਂ ਜੀ, ਜਿਹਨਾਂ ਦੇ ਸਾਡੇ ਡੇਰੇ ਬਹੁਤ ਜ਼ਿਆਦਾ ਵਿੱਚ ਹੈਗੇ ਆ ਅਤੇ ਪਿੰਡ ਜਿਹੜਾ ਪਾਣੀ ਇੱਕਦਮ ਟੁੱਟਾ ਵਾ, ਲੋਕਾਂ ਨੂੰ ਸੰਭਲਿਆ ਨਹੀਂ ਗਿਆ, ਸੰਭਾਲਿਆ ਨਹੀਂ ਗਿਆ, ਬਾਲ ਬੱਚੇ ਵੀ ਅਤੇ ਪਰਿਵਾਰ ਵੀ ਡੇਰਿਆਂ ਦੇ ਵਿੱਚ ਆ ਅਤੇ ਹੋਰ ਵੀ ਕਈ ਜਗ੍ਹਾ 'ਤੇ ਬਿਮਾਰ ਪੇਸ਼ੈਂਟ ਖੜ੍ਹੇ ਆ। ਅਸੀਂ ਤਾਂ ਹੈਰਾਨ ਆ ਕਿ ਜਿਹੜੀਆਂ ਉਹ ਇੱਧਰ ਗਿੱਦੜ ਪਿੰਡੀ ਹੋਰ ਜਿਹੜੇ ਸਾਈਡ 'ਤੇ ਆਪਣਾ ਭਰੋਣੇ ਸਾਈਡ ਤੇ ਜਾਂ ਸ਼ਾਹਕੋਟ ਦੇ ਏਰੀਏ ਦੇ ਵਿੱਚ ਬਹੁਤ ਭਾਰੀ ਗਿਣਤੀ ਦੇ ਵਿੱਚ ਮੋਟਰ ਬੋਟਸ ਤੇ ਹੋਰ ਕਿਸ਼ਤੀਆਂ ਤੇ ਪ੍ਰਸ਼ਾਸਨ ਸਾਰਾ ਪੱਬਾਂ ਭਾਰ ਸੀ, ਪਰ ਇੱਥੇ ਜਿਹੜਾ ਪ੍ਰਸ਼ਾਸਨ ਆ ਉਹ ਬਹੁਤ ਢਿੱਲੀ ਰਫ਼ਤਾਰ ਨਾਲ ਜਿਹੜਾ ਚੱਲ ਰਿਹਾ ਵਾ। ਉਸ ਦਾ ਅੱਜ ਖਮਿਆਜਾ ਵਾ ਜਿਹੜਾ ਸਾਡੇ ਇੱਕ ਕਿਸਾਨ ਨੂੰ ਭੁਗਤਣਾ ਪਿਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਭਿਆਨਕ ਇਹਦੇ ਸਿੱਟੇ ਨਿਕਲਣਗੇ। ਕਿਸਾਨ ਆ ਜਿਹੜੇ ਜਾਂ ਬੱਚੇ ਆ, ਬੀਬੀਆਂ ਵਾ, ਤੁਹਾਨੂੰ ਪਤਾ ਅੱਜ ਕੱਲ੍ਹ ਪਹਿਲਾਂ ਹੀ ਬਿਮਾਰੀ ਦਾ ਯੁੱਗ ਚੱਲ ਰਿਹਾ ਵਾ, ਕੋਈ ਨਾ ਕੋਈ ਹਰ ਕਿਸੇ ਨਾ ਕਿਸੇ ਦੇ ਰੋਗ ਤੋਂ ਪੀੜਤ ਆ। ਇਸ ਕਰਕੇ ਹੁਣ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ।
ਇਹ ਉਮਰ ਕਿੰਨੀ ਸੀ ਕਿਸਾਨ ਦੀ ਜਿਹੜਾ ਡੈਥ ਹੋਈ ਹੈ?
ਇਹਦੀ 50 ਦੇ ਸਾਲਾਂ ਦੇ ਕਰੀਬ ਉਮਰ ਹੈਗੀ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਵੀ?
ਮੰਗ ਹੈ ਜੀ, ਅਸੀਂ ਕਹਿੰਦੇ ਆ ਵੀ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਦੂਸਰੀ ਬੇਨਤੀ ਹੈ ਕਿ ਜਿਹੜੇ ਹੜ੍ਹਾਂ ਦੇ ਜਿਹੜੇ ਗੇਟ ਉੱਥੇ ਲੱਗੇ ਆ ਹੜ੍ਹ ਵਾਸਤੇ, ਜਿਹੜਾ ਪਾਣੀ ਰਿਟਰੀਵ ਕਰਨੀ, ਉਹ ਖੋਲ੍ਹੇ ਜਾਣ ਤੇ ਜਿਹੜਾ ਸਾਡਾ ਪਾਣੀ ਘੱਟ ਜੇ।
ਟਹਿਲ ਸਿੰਘ ਦੀ ਮੌਤ ਤੋਂ ਬਾਅਦ ਇਲਾਕੇ ਦੇ ਵਿੱਚ ਪਾਣੀ ਭਰਿਆ ਹੋਣ ਕਰਕੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਾਣੀ ਸੀ ਤੇ ਉਹਨਾਂ ਕੋਲ ਅਜਿਹੇ ਪ੍ਰਬੰਧ ਨਹੀਂ ਸਨ ਕਿ ਉਹ ਟਹਿਲ ਸਿੰਘ ਦੀ ਮ੍ਰਿਤਕ ਦੇਹ ਨੂੰ ਦਰਿਆ ਪਾਰ ਕਰਵਾ ਕੇ ਸੁਲਤਾਨਪੁਰ ਲੋਧੀ ਸਾਈਡ ਕਿਸੇ ਸੁੱਕੀ ਜਗ੍ਹਾ ਸੰਸਕਾਰ ਕਰ ਸਕਦੇ। ਮਜਬੂਰੀ ਵਸ ਪਰਿਵਾਰ ਨੂੰ ਟਹਿਲ ਸਿੰਘ ਦਾ ਸੰਸਕਾਰ ਘਰ ਦੇ ਵਿੱਚ ਹੀ ਕਰਨਾ ਪਿਆ।
ਹਾਂਜੀ, ਅੱਜ ਮੈਨੂੰ ਪਤਾ ਚੱਲਿਆ ਹੈ, 21 ਤਾਰੀਖ ਹੈ ਅੱਜ, ਅੱਜ ਮੈਨੂੰ ਪਤਾ ਚੱਲਿਆ ਕਿ ਉੱਥੇ ਇੱਕ ਕਿਸਾਨ ਦੀ ਡੈਥ ਹੋਈ ਹੈ। ਅੱਜ ਸਵੇਰ 6 ਤੋਂ 7 ਵਜੇ ਦੇ ਵਿਚਕਾਰ ਉਹਨਾਂ ਦੀ ਡੈਥ ਹੋਈ ਹੈ। ਅਸੀਂ ਬਾਊਪੁਰ ਆਲਰੇਡੀ ਇੱਕ ਕਿਸ਼ਤੀ ਪ੍ਰੋਵਾਈਡ ਕਰਾ ਦਿੱਤੀ ਸੀਗੀ ਔਨ 20th of ਜੁਲਾਈ, ਕੱਲ੍ਹ ਨੂੰ ਅਸੀਂ ਪ੍ਰੋਵਾਈਡ ਕਰਾ ਦਿੱਤੀ ਸੀਗੀ। ਸਾਡੇ ਕੋਲ ਰਿਕਾਰਡਸ ਵੀ ਹੈਗੇ ਹੈ, ਬਟ ਅਸੀਂ ਇੱਕ ਵਾਰ ਜਾ ਕੇ ਔਨ ਗਰਾਊਂਡ ਵੀ ਇੱਕ ਸਿਚੁਏਸ਼ਨ ਨੂੰ ਅਸੈਸ ਕਰਨਾ ਚਾਹ ਰਹੇ ਹਾਂ ਕਿ ਇਹ ਜਿਹੜੀ ਕਿਸ਼ਤੀ ਉੱਥੇ ਪ੍ਰੋਵਾਈਡ ਕਰਾਈ ਸੀਗੀ ਅਸੀਂ, ਉੱਥੇ ਉਹਨਾਂ ਨੂੰ ਕਿਉਂ ਨਹੀਂ ਮਿਲੀ।
ਬਾਊਪੁਰ ਦੋ ਨੇ ਜੀ, ਇੱਕ ਬਾਊਪੁਰ ਕਦੀਮ ਹੈ, ਇੱਕ ਬਾਊਪੁਰ ਜਦੀਦ ਹੈ। ਕਿਹੜੇ ਬਾਊਪੁਰ ਨੂੰ ਤੁਸੀਂ ਮੁਹੱਈਆ ਕਰਾਈ ਸੀ?
ਅਸੀਂ ਇੱਕ ਵਾਰ ਚੈੱਕ ਕਰਾ ਲੈਣੇ ਹਾਂ ਕਿ ਐਗਜ਼ੈਕਟਲੀ ਕਿੱਥੇ ਅਸੀਂ ਪ੍ਰੋਵਾਈਡ ਕਰਾਈ ਸੀਗੀ ਕਿਸ਼ਤੀ, ਬਟ ਸਾਡੇ ਕੋਲ ਰਿਕਾਰਡਸ ਹੈਗੇ ਕਿ ਅਸੀਂ ਉੱਥੋਂ ਦੇ ਸਰਪੰਚ ਨੂੰ ਪ੍ਰੋਵਾਈਡ ਕਰਾਈ ਹੈਗੀ ਹੈ ਇਹ ਕਿਸ਼ਤੀ।
ਮੈਮ, 16 ਪਿੰਡ ਟਾਪੂਨੁਮਾ ਜਿਹੜੇ ਪ੍ਰਭਾਵਿਤ ਨੇ, ਕੀ ਇੱਕ ਕਿਸ਼ਤੀ ਸਫੀਸ਼ੀਐਂਟ ਹੈ ਇੰਨੇ ਕੰਮ ਵਾਸਤੇ?
ਹਾਂਜੀ, ਜਿਹੜੇ ਆਪਣੇ 16 ਪਿੰਡ ਅਫੈਕਟਡ ਹੈਗੇ ਆ, ਉੱਥੇ ਅਸੀਂ ਉਹਨਾਂ ਨੂੰ ਚਾਰ ਚਾਰ ਦੇ ਗਰੁੱਪਸ ਵਿੱਚ ਡਿਵਾਈਡ ਕਰਾ ਦਿੱਤਾ ਹੈਗਾ ਐਂਡ ਅਸੀਂ ਚਾਰ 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 ਪਿੰਡਾਂ ਨੂੰ ਇੱਕ ਦੋ ਕਿਸ਼ਤੀਆਂ ਪ੍ਰੋਵਾਈਡ ਕਰਾ ਰਹੇ ਹਾਂ। ਤਾਂ ਸਾਨੂੰ ਲੱਗਦਾ ਹੈ ਕਿ two ਕਿਸ਼ਤੀਜ਼ per village is more than enough and ਅਸੀਂ ਕਾਫੀ ਦਿਨ ਤੋਂ ਅਨਾਉਂਸਮੈਂਟਸ ਵੀ ਕਰਵਾ ਰਹੇ ਹਾਂ ਕਿ ਤੁਸੀਂ ਸਾਰੇ ਇਵੈਕੂਏਟ ਹੋ ਜਾਓ ਐਂਡ ਸਾਡੇ ਜਿਹੜੇ ਰਾਹਤ ਕੇਂਦਰ ਹੈ ਉਹ ਵੀ ਫੰਕਸ਼ਨਲ ਹੈਗੇ ਹੈ ਤੇ ਤੁਸੀਂ ਉੱਥੇ ਆ ਜਾਓ।
News desk report, live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.